ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ। ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਚੋਰਾਂ ਦੇ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਵਾਰਦਾਤ ਦਿੱਤੀ ਜਾਂਦੀ ਹੈ ਤੇ ਸਿਟੀ ਪੁਲਿਸ ਦੇ ਵੱਲੋਂ ਇੱਕ ਕਥਿਤ ਚੋਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਤੇ ਰਿਮਾਂਡ ਜਿਹੜਾ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦੀ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ ਔਰ ਸਾਰੀ ਜਿਹੜੀ ਹੈ ਇਹਦੇ ਕੋਲੋਂ ਜਾਣਕਾਰੀ ਹਾਸਲ ਕੀਤੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਸੋ ਦੇਖ ਸਕਦੇ ਹੋ ਇਸ ਵਿਅਕਤੀ ਦੇ ਵੱਲੋਂ ਜਿਹੜੇ ਨੇ ਮੋਟਰਸਾਈਕਲ ਵਗੈਰਾ ਜਿਹੜੇ ਚੱਕੇ ਗਏ ਨੇ। ਸਿਟੀ ਪੁਲਿਸ ਨਾਲ ਮੌਕੇ ਤੇ ਮੌਜੂਦ ਹੈ। ਤਸਵੀਰਾਂ ਜਿਹੜੀਆਂ ਥਾਣੇ ਦੇ ਜਿਹੜੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਤਿੰਨ ਮੋਟਰਸਾਈਕਲ ਪਿੱਛੇ ਜਿਹੜੇ ਸਪਲੈਂਡਰ ਨੇ ਮੌਕੇ ਤੇ ਮੌਜੂਦ ਕੀਤੇ ਹੋਏ ਨੇ। ਤਸਵੀਰਾਂ।
ਇਹ ਇਨਫੋਰਮੇਸ਼ਨ ਇਹ ਸੀ ਵੀ ਇਹ ਸਾਡੇ ਹਰਵਿੰਦਰ ਸਿੰਘ ਮਦਈ ਮੁਕੱਦਮਾ ਮਵੀ ਕਲਾਂ ਦੇ ਖੀਵਾ ਪਲਾਜ਼ਾ ਦੇ ਕੋਈ ਕਿਸੇ ਪ੍ਰਾਈਵੇਟ ਨੌਕਰੀ ਕਰਦਾ ਹੈ। ਉਹਦਾ ਇੱਥੋਂ 10/7/24 ਨੂੰ ਮੋਟਰਸਾਈਕਲ ਸਪਲੈਂਡਰ ਚੋਰੀ ਹੋ ਗਿਆ ਸੀ। ਬਾਅਦ ਚ ਮਦਈ ਦੀ ਪੜਤਾਲ ਤੇ ਫਿਰ ਇਹ ਸਾਨੂੰ ਉਹਦੀ ਪੜਤਾਲ ਤੇ ਅਸੀਂ ਮੁਕੱਦਮਾ ਦੋਸ਼ੀ ਦਾ ਪਤਾ ਲੱਗਾ ਵੀ ਰਾਜੂ ਸਿੰਘ ਪੁੱਤਰ ਧੰਨਾ ਸਿੰਘ ਛੋਟੀ ਦਗਾਲ ਥਾਣਾ ਪਾਤੜਾਂ ਦਾ ਦੋਸ਼ੀ ਆ, ਜਿਹੜਾ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ। ਫਿਰ ਅਸੀਂ ਇਹਦੇ ਤੇ 22 ਨੰਬਰ ਪਰਚਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਸੀ। ਦੌਰਾਨੇ ਤਫਤੀਸ਼ ਮੇਰੇ ਨਾਲ ਹੌਲਦਾਰ ਜਗਦੀਪ ਸਿੰਘ ਨੇ ਇਹਨੂੰ ਸਹਿਜਪੁਰਾ ਚੌਂਕ ਤੋਂ ਮੁਖਬਰੀ ਤੇ ਪਰਸੋਂ ਫੜ ਲਿਆ ਸੀ ਤੇ ਕੱਲ ਫਿਰ ਅਸੀਂ ਪਰਸੋਂ ਫੜ ਕੇ ਅਗਲੇ ਦਿਨ ਅਸੀਂ ਇਹਦਾ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਸੀ। ਤੇ ਹੁਣ ਅਸੀਂ ਇੱਥੋਂ ਮਦਈ ਦੇ ਮੋਟਰਸਾਈਕਲ ਤੋਂ ਇਲਾਵਾ ਤਿੰਨ ਮੋਟਰਸਾਈਕਲ ਹੋਰ ਇਲਾਕਿਆਂ 'ਚੋਂ ਜਿਹੜਾ ਇਹਨੇ ਚੋਰੀ ਸਪਲੈਂਡਰ ਕੀਤੇ ਸੀ, ਉਹ ਬਰਾਮਦ ਕਰਾਏ ਨੇ। ਇੱਕ ਤਾਂ ਹੁਣ ਪਤਾ ਲੱਗਾ ਵੀ ਲਹਿਰੇ ਗਾਗੇ ਤੋਂ ਚੋਰੀ ਕੀਤਾ, ਦੋ ਪਾਤੜਾਂ ਏਰੀਏ ਚੋਂ ਤੇ ਪਾਤੜਾਂ ਜਾਂ ਸਮਾਣਾ ਏਰੀਏ ਚੋਂ ਚੋਰੀ ਕਰੇ ਸਪਲੈਂਡਰ ਨੇ ਨਵੇਂ ਤਿੰਨੇ ਮੋਟਰਸਾਈਕਲ ਬਿਨਾਂ ਨੰਬਰੀ। ਤੇ ਇਹਦੇ ਤੇ ਪਹਿਲਾਂ ਵੀ ਥਾਣਾ ਜੀਆਰਪੀ ਬਠਿੰਡਾ ਵਿਖੇ ਸਾਲ 2018 ਚੋਰੀ ਦਾ ਮੁਕੱਦਮਾ ਦਰਜ ਹੈ ਕਿ ਥਾਣਾ ਲਹਿਰਾ ਆ, ਥਾਣਾ ਮੂਨਕ ਤੇ ਥਾਣਾ ਦਿੜਬਾ। ਤੇ ਇਹ ਨਸ਼ੇ ਨੁਸ਼ੇ ਕਰਨ ਦਾ ਕਾਫੀ ਆਦੀ ਹੈ, ਮੋਟਰਸਾਈਕਲ ਇਕੱਲਾ ਹੀ ਚੱਕਦਾ ਹੈ। ਅੱਗੇ ਨਸ਼ੇ ਦੀ ਪੂਰਤੀ ਵਾਸਤੇ ਵੇਚ ਦਿੰਦਾ ਹੈ।
ਕਿਸ ਤਰ੍ਹਾਂ ਨਸ਼ਾ ਕਰਦਾ ਸਰ? ਉਹ ਨਸ਼ਾ ਕਿਸ ਤਰ੍ਹਾਂ ਕਰਦਾ?
ਨਸ਼ੇ ਨੁਸ਼ੇ ਕੋਈ ਪਤਾ ਨਹੀਂ ਭੰਗ ਵਗੈਰਾ ਪੀਂਦਾ, ਕੀ ਪੀਂਦਾ ਹੈ। ਘਰੋਂ ਬੇਦਖਲ ਹੈ ਇਹ।
ਠੀਕ।
ਕੀ ਨਾਮ ਹੈ ਤੁਹਾਡਾ?
ਮਦਈ ਤੋਂ ਇਲਾਵਾ, ਮਦਈ ਮੋਟਰਸਾਈਕਲ ਤੋਂ ਇਲਾਵਾ
ਰਾਜੂ, ਕਿੰਨੇ ਕੁ ਘਟਨਾਵਾਂ ਕਰੀਆਂ ਤੁਸੀਂ?
ਤਿੰਨ ਮੋਟਰਸਾਈਕਲ ਮਿਲੇ ਨੇ ਜਿਹੜੇ ਨੇ ਵੱਖ ਵੱਖ ਥਾਵਾਂ ਤੋਂ ਚੋਰੀ ਕੀਤੇ ਨੇ ਸਪਲੈਂਡਰ।
ਹੈਂ? ਪੰਜ ਮੋਟਰਸਾਈਕਲ ਚੱਕੇ ਨੇ? ਤੇ ਪਹਿਲਾਂ ਫੋਨ ਵੀ ਚੱਕੇ ਸੀਗੇ?
ਤੇ ਉਹ ਅਸੀਂ ਬਰਾਮਦ ਕਰਾ ਲਏ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਹੈਂ? ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.